ਪੰਜਾਬ ਦੇ ਵਿੱਚ ਬਿਜਲੀ ਦੇ ਰੇਟਾਂ ਦੇ ਵਿੱਚ ਵਾਧਾ ਹੋ ਚੁੱਕਿਆ ਹੈ, ਜਿਸ ਕਰਕੇ ਲੋਕਾਂ ਨੂੰ ਵੱਡਾ ਝਟਕਾ ਲੱਗਿਆ ਹੈ। ਜੇਕਰ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ 10 ਪੈਸੇ ਤੋਂ ਲੈ ਕੇ 15 ਪੈਸੇ ਤੱਕ ਰੇਟ ਵਧਾ ਦਿੱਤੇ ਗਏ ਨੇ ਤੇ ਰਾਤ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੁੰਦੀ ਹੈ, ਉਹਨਾਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਆਖਿਰਕਾਰ ਕਿੰਨੀ ਯੂਨਿਟ ਦੇ ਉੱਤੇ ਤੁਹਾਨੂੰ ਕਿੰਨੇ ਪੈਸੇ ਦੇਣੇ ਪੈਣਗੇ, ਇਸ ਦਾ ਵਿਸਥਾਰਪੂਰਵਕ ਢੰਗ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇੱਕਦਮ ਇਹ ਫਰਮਾਨ ਜਾਰੀ ਕਰ ਦਿੱਤਾ ਗਿਆ, ਜਿਸ ਕਰਕੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਵੱਡਾ ਡਾਕਾ ਪੈ ਰਿਹਾ ਹੈ। ਤੇ ਇੱਕ ਪਾਸੇ ਅੱਤ ਦੀ ਗਰਮੀ ਹੈ ਤੇ ਦੂਜੇ ਪਾਸੇ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ, ਤੇ ਉਹ ਵੀ ਰਾਤ ਦੇ ਸਮੇਂ, ਯਾਨੀ ਕਿ ਲੋਕਾਂ ਨੂੰ ਹੁਣ ਮੁਫਤ ਬਿਜਲੀ ਦੇ ਨਾਲ-ਨਾਲ ਜੋ ਹੈ ਵਾਧੂ ਬਿਜਲੀ ਦਾ ਚਾਰਜ ਵੀ ਦੇਣਾ ਪਏਗਾ। ਜੇਕਰ ਤੁਹਾਡੇ 300 ਯੂਨਿਟ ਤੋਂ ਬਾਅਦ ਇੱਕ ਯੂਨਿਟ ਵੀ ਵੱਧ ਚਲਦੀ ਹੈ ਤਾਂ ਅਜਿਹੇ ਦੇ ਵਿੱਚ ਤੁਹਾਨੂੰ 301 ਯੂਨਿਟ ਦੇ ਹੀ ਪੈਸੇ ਦੇਣੇ ਪੈਣਗੇ। ਤਾਂ ਤੁਹਾਨੂੰ ਸਮਝਾਉਂਦੇ ਆ ਕਿ ਆਖਿਰਕਾਰ ਕਿੰਨੀ ਯੂਨਿਟਾਂ ਦੇ ਉੱਤੇ ਤੁਹਾਨੂੰ ਕਿੰਨੇ ਪੈਸਿਆਂ ਦਾ ਭੁਗਤਾਨ ਕਰਨਾ ਪਏਗਾ। ਤਾਂ ਜੋ ਨਵੀਆਂ ਦਰਾਂ ਲਾਗੂ ਹੋਈਆਂ ਨੇ, ਉਸ ਦੇ ਹਿਸਾਬ ਦੇ ਮੁਤਾਬਿਕ ਜੇਕਰ 7 ਕਿਲੋ ਵਾਟ ਦਾ ਮੀਟਰ ਤੁਹਾਡੇ ਘਰਾਂ ਦੇ ਵਿੱਚ ਲੱਗਾ ਹੈ, ਤਾਂ 300 ਯੂਨਿਟ ਤੋਂ ਉੱਪਰ ਮਿਲਣ ਵਾਲੀ ਜਿਹੜੀ ਬਿਜਲੀ ਹੈ, ਉਹ ਖਪਤ ਕਰਨ ਤੇ ਪ੍ਰਤੀ ਯੂਨਿਟ ਤੁਹਾਨੂੰ 10 ਤੋਂ 12 ਪੈਸੇ ਜ਼ਿਆਦਾ ਭੁਗਤਾਨ ਕਰਨਾ ਪਏਗਾ। ਤੇ ਨਵੇਂ ਟੈਰਿਫ ਹੁਕਮਾਂ ਦੇ ਮੁਤਾਬਿਕ ਘਰੇਲੂ ਖਪਤਕਾਰਾਂ ਦੇ ਲਈ 2 ਕਿਲੋ ਲੋਡ ਵਾਲੇ ਖਪਤਕਾਰਾਂ ਦੇ ਵਾਸਤੇ ਪਹਿਲੇ 100 ਯੂਨਿਟਾਂ ਲਈ ਦਰ ਪਹਿਲਾਂ ਵਾਲੀ, ਯਾਨੀ ਕਿ 4.19 ਰੁਪਏ ਪ੍ਰਤੀ ਯੂਨਿਟ ਦੀ ਥਾਂ ਹੁਣ ਜੋ ਹੈ 4.29 ਰੁਪਏ ਪ੍ਰਤੀ ਯੂਨਿਟ ਕਰ ਦਿੱਤੀ ਗਈ ਹੈ, ਜਦਕਿ 101 ਤੋਂ ਲੈ ਕੇ 300 ਯੂਨਿਟ ਤੱਕ ਦੀ ਦਰ ਜਿਹੜੀ ਪਹਿਲਾਂ 6.64 ਰੁਪਏ ਸੀ, ਉਸ ਨੂੰ ਵਧਾ ਕੇ 6.76 ਰੁਪਏ ਪ੍ਰਤੀ ਯੂਨਿਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ 7 ਕਿਲੋ ਵਾਟ ਤੋਂ ਲੈ ਕੇ 100 ਕਿਲੋ ਵਾਟ ਤੱਕ ਬਿਜਲੀ ਦੀਆਂ ਦਰਾਂ ਦੇ ਵਿੱਚ ਜਿਹੜਾ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਵਾਧਾ ਨਹੀਂ ਹੋਏਗਾ। ਹਾਲਾਂਕਿ 16 ਜੂਨ ਤੋਂ ਕਿਸਾਨਾਂ ਨੂੰ ਮੁਫਤ ਬਿਜਲੀ ਦੀ ਸਹੂਲਤ ਮਿਲੇਗੀ। ਟਿਊਬਵੈੱਲ ਕਨੈਕਸ਼ਨਾਂ ਦੀਆਂ ਦਰਾਂ ਦੇ ਵਿੱਚ 15 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਤੇ ਪੰਜਾਬ ਦੀ ਇੰਡਸਟਰੀ ਦੇ ਲਈ ਵੀ ਬਿਜਲੀ ਦਰਾਂ ਦੇ ਵਿੱਚ 15 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕਰ ਦਿੱਤਾ ਗਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿੱਥੇ ਉਹ ਬਿਜਲੀ ਦਾ ਬਿੱਲ ਉਦਾਹਰਨ ਦੇ ਤੌਰ ਦੇ ਉੱਤੇ 100 ਰੁਪਏ ਭੁਗਤਾਨ ਕਰਦੇ ਸਨ ਤੇ ਹੁਣ ਉਸੇ 100 ਰੁਪਏ ਦੀ ਜਗ੍ਹਾ ਤੇ ਉੱਤੇ ਉਹਨਾਂ ਨੂੰ 102 ਰੁਪਏ ਦੇ ਤਕਰੀਬਨ ਭੁਗਤਾਨ ਕਰਨਾ ਪਵੇਗਾ। ਤੇ ਇਹ ਨਵੇਂ ਜੋ ਕੀਮਤਾਂ ਲਾਗੂ ਕੀਤੀਆਂ ਨੇ, ਇਹ 16 ਜੂਨ ਤੋਂ ਸ਼ੁਰੂ ਹੋਣਗੀਆਂ ਤੇ 31 ਮਾਰਚ 2025 ਤੱਕ ਲਾਗੂ ਰਹਿਣਗੀਆਂ। ਤਾਂ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜੋ ਬਿਜਲੀ ਦੀ ਸਪਲਾਈ ਹੁੰਦੀ ਹੈ, ਉਸ ਨੂੰ ਸਰਕਾਰ ਦੇ ਵੱਲੋਂ ਮਹਿੰਗਾ ਕਰ ਦਿੱਤਾ ਗਿਆ ਹੈ ਤੇ ਘਰੇਲੂ ਬਿਜਲੀ ਦੇ ਨਾਲ-ਨਾਲ ਇੰਡਸਟਰੀਅਲ ਬਿਜਲੀ ਵੀ ਮਹਿੰਗੀ ਕਰ ਦਿੱਤੀ ਗਈ ਹੈ।